ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੁਸੀਂ ਇਸ ਡਿਜ਼ਾਈਨ ਨੂੰ leadis ਕੋਟੀ ਤੇ, jacket ਤੇ, ਬੱਚਿਆਂ ਦੀ, ਛੋਟੇ ਬੱਚਿਆਂ ਦੀ ਕੋਟੀ ਤੇ ਪਾ ਸਕਦੇ ਜੇ। ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ। ਤੁਸੀਂ ਇਸ ਨੂੰ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਜੇ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਕੁੰਡੇ ਲੈ ਕੇ ਚਾਰ ਕੁੰਡੇ ਵਾਧੂ ਲੈਣੇ ਨੇ। ਮੈਂ ਵੀ ਇੱਥੇ ਛੱਬੀ ਕੁੰਡੇ ਲਏ ਹੋਏ ਨੇ ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ, ਇਸ ਲਈ ਮੈਂ ਇੱਕ ਉਲਟੀ ਸਿਲਾਈ ਜਿਹੜੀ ਆ ਬਣਾ ਰਹੀ ਹਾਂ, ਕਿਉਂਕਿ ਉਲਟੀ ਸਾਈਡ ਦੇ ਕੁੰਡੇ ਪਾਏ ਹੋਏ ਨੇ ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਆ। ਤੇ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਬਣੇਗਾ। ਤੁਸੀਂ ਇਸ ਨੂੰ leadis ਦੇ ਕਿਸੇ ਵੀ ਪ੍ਰੋਜੈਕਟ ਤੇ ਬਣਾ ਕੇ ਤਿਆਰ ਕਰ ਸਕਦੇ ਜੇ। ਜੇਕਰ ਤੁਸੀਂ ਇਸ ਡਿਜ਼ਾਈਨ ਨੂੰ ਵਾਈਟ ਕੋਟੀ ਤੇ ਬਣਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ, ਕੋਈ ਬਹੁਤਾ ਔਖਾ ਡਿਜ਼ਾਈਨ ਨਹੀਂ ਹੈ। ਮੈਂ ਹਮੇਸ਼ਾ ਜਿਹੜੇ ਸੌਖੇ ਹੀ ਡਿਜ਼ਾਈਨ ਲਿਆਉਣ ਦੀ ਕੋਸ਼ਿਸ਼ ਕਰਦੀ ਹਾਂ, ਸੌਖੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਉਂਦੀ ਹਾਂ ਕਿ ਸਭ ਨੂੰ ਆਸਾਨੀ ਦੇ ਨਾਲ ਸਮਝ ਆ ਸਕਣ। ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ, ਬਿਲਕੁਲ ਉਲਟੀਆਂ ਸਿੱਧੀਆਂ ਹੀ ਸਿਲਾਈਆਂ ਬਣਨੀਆਂ ਨੇ ਇਹਦੇ ਵਿੱਚ। ਫਿਰ ਧਾਗਾ ਆਪਾਂ ਪਿੱਛੇ ਕਰ ਲੈਣਾ, ਦੋ ਕੁੰਡੇ ਉਲਟੇ ਬਣਾ ਕੇ ਹੁਣ ਤਿੰਨ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਤਿੰਨ ਸਿੱਧੇ ਬਣਾ ਲਏ। ਹੁਣ ਜਿਹੜਾ ਚੌਥਾ ਕੁੰਡਾ ਇਹਨੂੰ ਇਸ ਤਰ੍ਹਾਂ ਕਰਕੇ ਦੋ ਵਾਰ ਵਲ ਮਾਰ ਲੈਣੇ ਆ। ਫਿਰ ਇਸ ਤੋਂ ਬਾਅਦ ਪੰਜ ਕੁੰਡੇ ਉਲਟੇ ਬਣਾਉਣੇ, ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਸਾਡਾ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਵੇਖੋ, ਦੋ ਕੁੰਡੇ ਪਹਿਲਾਂ ਉਲਟੇ, ਫਿਰ ਤਿੰਨ ਕੁੰਡੇ ਸਿੱਧੇ, ਫਿਰ ਇੱਕ ਕੁੰਡੇ ਨੂੰ ਦੋ ਵਲ ਪਾਉਣੇ ਆ, ਫਿਰ ਉਸ ਤੋਂ ਬਾਅਦ ਪੰਜ ਕੁੰਡੇ ਉਲਟੇ। ਹੁਣ ਇੱਕ ਡਿਜ਼ਾਈਨ ਆਪਾਂ ਹੋਰ ਬਣਾਵਾਂਗੇ ਇਸੇ ਤਰ੍ਹਾਂ ਗਿਆਰਾਂ ਕੁੰਡਿਆਂ ਦਾ। ਦੋ ਕੁੰਡੇ ਪਹਿਲਾਂ ਉਲਟੇ ਬਣਾ ਲੈਣੇ ਆ, ਫਿਰ ਧਾਗਾ ਪਿੱਛੇ ਕਰ ਲੈਣਾ, ਤਿੰਨ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ। ਹੁਣ ਜਿਹੜਾ ਚੌਥਾ ਕੁੰਡਾ ਉਹਨੂੰ ਇਸ ਤਰ੍ਹਾਂ ਕਰਕੇ ਦੋ ਵਲ ਪਾ ਲੈਣੇ ਆ। ਫਿਰ ਇਸ ਤੋਂ ਬਾਅਦ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਲਾਸਟ ਤੇ ਦੋ ਕੁੰਡੇ ਫਿਰ ਉਲਟੇ ਬਣਾ ਲਾਂਗੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇਹ ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਦੂਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਜਿਹੜੇ ਉਧਰੋਂ ਆਪਾਂ ਉਲਟੇ ਬਣਾਏ ਸੀ ਇਧਰੋਂ ਸਿੱਧੇ ਬਣਾ ਲੈਣੇ। ਧਾਗਾ ਆਪਣੀ ਵਾਲੀ ਸਾਈਡ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਆਪਾਂ ਉਲਟੇ ਬਣਾ ਲਏ ਆ। ਹੁਣ ਇਹ ਜਿਹੜਾ ਇੱਕ ਕੁੰਡਾ ਆ ਜਿਹਨੂੰ ਆਪਾਂ ਦੋ ਵਲ ਪਾਏ ਸੀ, ਇਹਨੂੰ ਇਸ ਤਰ੍ਹਾਂ ਕਰਕੇ ਸਲਿੱਪ ਕਰ ਲੈਣਾ। ਫਿਰ ਇਸ ਤੋਂ ਬਾਅਦ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਜੇ ਤੁਸੀਂ ਇਹ ਵੀ ਕੁੰਡੇ ਉਲਟੇ ਬਣਾਉਣੇ ਚਾਹੁੰਦੇ ਹੋ ਤੇ ਉਲਟੀ ਸਾਈਡ ਤੋਂ ਉਲਟੇ ਵੀ ਬਣਾ ਸਕਦੇ ਜੇ। ਜੇ ਤੁਸੀਂ ਮਤਲਬ ਉਲਟੀ ਸਾਈਡ ਪਲੇਨ ਬਣਾਉਣਾ ਚਾਹੁੰਦੇ ਹੋ ਤੇ ਇਸ ਡਿਜ਼ਾਈਨ ਦੇ ਵਿੱਚ ਤੁਸੀਂ ਉਲਟੀ ਸਾਈਡ ਜਿਹੜੀ ਆ ਉਹ ਪਲੇਨ ਵੀ ਬਣਾ ਸਕਦੇ ਜੀ। ਇਹ ਜਿਹੜਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ ਹੈ। ਲਾਸਟ ਤੇ ਫਿਰ ਸਾਡੇ ਕੋਲੋਂ ਦੋ ਕੁੰਡੇ ਸਿੱਧੇ ਆ ਜਾਣੇ ਆ ਤੇ ਇੱਕ ਕੁੰਡਾ ਉਲਟਾ ਆ ਜਾਣਾ। ਇਹ ਦੂਸਰੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆ ਗਿਆ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਇਹ ਤੁਸੀਂ ਧਿਆਨ ਨਾਲ ਵੇਖਣੀ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਹੁਣ ਜਿਹੜਾ ਸਾਡਾ ਇਹ ਕੁੰਡਾ ਜਿਹਨੂੰ ਆਪਾਂ ਲੂਜ਼ ਕੀਤਾ ਸੀ, ਇਹਨੂੰ ਆਪਾਂ ਅੱਗੇ ਲੈ ਕੇ ਆਉਣਾ ਹੈ। ਇਹ ਤਿੰਨ ਕੁੰਡਿਆਂ ਨੂੰ ਇੱਧਰ ਲੈ ਲੈਣਾ ਵਾ ਤੇ ਇਹ ਜਿਹੜਾ ਕੁੰਡਾ ਲੂਜ਼ ਕੀਤਾ ਸੀ ਇਹਨੂੰ ਆਪਾਂ ਇੱਧਰ ਲੈ ਆਉਣਾ। ਹੁਣ ਚਵਾਂ ਕੁੰਡਿਆਂ ਨੂੰ ਪਹਿਲਾਂ ਸਿੱਧੇ ਬਣਾ ਦੇਣਾ। ਪਹਿਲਾਂ ਇਹ ਵਾਲੇ ਕੁੰਡੇ ਨੂੰ ਸਿੱਧਾ ਬਣਾ ਲਿਆ, ਫਿਰ ਤਿੰਨ ਕੁੰਡੇ ਹੋਰ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਜਿਹੜਾ ਚੌਥਾ ਕੁੰਡਾ ਆਇਆ ਇਹਦੇ ਤੇ ਆਪਾਂ ਦੋ ਵਲ ਪਾ ਦੇਣੇ। ਅੱਗੇ ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਧਾਗਾ ਆਪਣੇ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ। ਹੁਣ ਇਹਨਾਂ ਨੂੰ ਟਵਿਸਟ ਕਰਨਾ। ਇਹ ਤੀਸਰਾ ਕੁੰਡਾ ਜਿਹੜਾ ਆਪਾਂ ਇੱਧਰ ਲੈ ਕੇ ਆਉਣਾ, ਤਿੰਨ ਕੁੰਡੇ ਇੱਧਰ ਕਰ ਦੇਣੇ। ਇਹ ਜਿਹੜਾ ਕੁੰਡਾ ਲੂਜ਼ ਕੀਤਾ ਸੀ ਇਹਨੂੰ ਆਪਾਂ ਇੱਧਰ ਲੈ ਆਉਣਾ ਤੇ ਇੱਕ ਇਹ ਸਿੱਧਾ ਬਣਾ ਲੈਣਾ, ਤਿੰਨ ਕੁੰਡੇ ਹੋਰ ਸਿੱਧੇ ਬਣਾਉਣੇ, ਇੱਕ, ਦੋ, ਤਿੰਨ। ਹੁਣ ਜਿਹੜਾ ਚੌਥਾ ਕੁੰਡਾ ਆਇਆ ਹੈ ਇਹਨੂੰ ਆਪਾਂ ਦੋ ਵਲ ਪਾ ਲੈਣੇ ਇਸ ਤਰ੍ਹਾਂ। ਚਾਰ ਕੁੰਡੇ ਅੱਗੇ ਫਿਰ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਤੀਸਰੀ ਸਿਲਾਈ ਬਣ ਗਈ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ। ਹੁਣ ਚੌਥੀ ਸਿਲਾਈ ਉਲਟੇ ਪਾਸਿਓਂ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲੈਣੇ ਆ, ਧਾਗਾ ਆਪਣੀ ਵਾਲੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਸੌਰੀ ਜਿਹੜਾ ਕੁੰਡਾ ਵਲ ਪਾਇਆ ਸੀ ਇਹਨੂੰ ਆਪਾਂ ਲੂਜ਼ ਕਰ ਲੈਣਾ। ਫਿਰ ਵੇਖੋ, ਇੱਕ, ਦੋ, ਤਿੰਨ ਤੇ ਚਾਰ, ਚਾਰ ਕੁੰਡੇ ਉਲਟੇ ਬਣਾ ਲੈਣੇ, ਧਾਗਾ ਪਿੱਛੇ ਕਰ ਲੈਣਾ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਤੇ ਜਿਹੜਾ ਪੰਜਵਾਂ ਕੁੰਡਾ ਆਪਾਂ ਲੂਜ਼ ਕਰਨਾ ਸੀ, ਉਹਨੂੰ ਇਸ ਤਰ੍ਹਾਂ ਸਲਿੱਪ ਕਰ ਲੈਣਾ। ਚਾਰ ਕੁੰਡੇ ਫਿਰ ਉਲਟੇ ਬਣਾਉਣੇ ਆ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਉਲਟਾ। ਚਾਰ ਸਲਾਈਆਂ ਬਣ ਗਈਆਂ। ਹੁਣ ਆ ਗਏ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਸੌਰੀ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਫਿਰ ਸਿੱਧਾ ਬਣਾਵਾਂਗੇ। ਇੱਕ ਕੁੰਡਾ ਪਹਿਲਾਂ ਸਿੱਧਾ ਬਣਾ ਲਿਆ। ਹੁਣ ਇਹ ਜਿਹੜੇ ਤਿੰਨ ਕੁੰਡੇ ਆ, ਫਿਰ ਪਹਿਲੀ ਸਿਲਾਈ ਵਾਂਗੂ ਤਿੰਨ ਕੁੰਡੇ ਆਪਾਂ ਇੱਧਰ ਕਰਨੇ ਤੇ ਇੱਕ ਕੁੰਡਾ ਜਿਹੜਾ ਲੂਜ਼ ਕੀਤਾ ਸੀ, ਉਹਨੂੰ ਆਪਾਂ ਇੱਧਰ ਵਾਲੀ ਸਾਈਡ ਤੇ ਲੈ ਆਉਣਾ। ਇਹਨੂੰ ਸਿੱਧਾ ਬਣਾ ਲਿਆ, ਤਿੰਨ ਕੁੰਡੇ ਫੇਰ ਸਿੱਧੇ, ਇੱਕ, ਦੋ ਤੇ ਤਿੰਨ। ਹੁਣ ਅਗਲਾ ਜਿਹੜਾ ਕੁੰਡਾ ਆ, ਇਹਨੂੰ ਆਪਾਂ ਦੋ ਵਲ ਪਾਉਣੇ ਆ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ ਤੇ ਤਿੰਨ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਪਹਿਲਾਂ ਇੱਕ ਕੁੰਡਾ ਸਿੱਧਾ ਬਣਾ ਲੈਣਾ ਵਾ, ਫਿਰ ਇਹ ਜਿਹੜੇ ਚਾਰ ਕੁੰਡੇ ਇਹਨਾਂ ਨੂੰ ਟਵਿਸਟ ਕਰਨਾ, ਤਿੰਨ ਕੁੰਡੇ ਇੱਧਰ ਵਾਲੀ ਸਾਈਡ ਲੈ ਜਾਣੇ ਆ, ਇੱਕ ਜਿਹੜਾ ਕੁੰਡਾ ਲੂਜ਼ ਕੀਤਾ ਹੋਇਆ ਉਹਨੂੰ ਇੱਧਰ ਵਾਲੀ ਸਾਈਡ ਲੈ ਆਉਣਾ। ਫਿਰ ਤਿੰਨ ਕੁੰਡੇ ਸਿੱਧੇ। ਤਿੰਨ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਅਗਲੇ ਕੁੰਡੇ ਨੂੰ ਦੋ ਵਲ ਪਾਵਾਂਗੇ, ਫਿਰ ਤਿੰਨ ਕੁੰਡੇ ਸਿੱਧੇ। ਹਰ ਵਾਰ ਇਹ ਕੁੰਡਾ ਜਿਹੜਾ ਵਲ ਵਾਲਾ ਇੱਧਰ ਵਾਲੀ ਸਾਈਡ ਤੇ ਆਈ ਜਾਣਾ ਹੈ। ਹਰ ਵਾਰ ਅਗਲੇ ਤੋਂ ਅਗਲੇ ਕੁੰਡੇ ਨੂੰ ਆਪਾਂ ਵਲ ਪਾਉਂਦੇ ਜਾਣਾ। ਛੇਵੀਂ ਸਿਲਾਈ ਤੇ ਆ ਗਏ ਹਾਂ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਦੋ, ਤਿੰਨ, ਤਿੰਨ ਉਲਟੇ। ਫਿਰ ਇਹ ਵਲ ਵਾਲਾ ਆ ਗਿਆ, ਇਹਨੂੰ ਲੂਜ਼ ਕਰ ਲਿਆ, ਫਿਰ ਚਾਰ ਕੁੰਡੇ, ਇੱਕ, ਦੋ, ਤਿੰਨ ਤੇ ਚਾਰ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡੇ ਨੂੰ ਸਲਿੱਪ ਕਰ ਲਾਂਗੇ, ਫਿਰ ਚਾਰ ਕੁੰਡੇ ਉਲਟੇ, ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਛੇ ਸਲਾਈਆਂ ਬਣ ਗਈਆਂ। ਹੁਣ ਆ ਗਏ ਆ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲੈਣਾ ਵਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾ ਲੈਣੇ ਆ। ਹੁਣ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਪਹਿਲਾਂ ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਫੇਰ ਆ ਚਾਰ ਕੁੰਡੇ ਟਵਿਸਟ ਕਰਨੇ ਆ। ਆ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਇੱਧਰ ਵਾਲੀ ਸਾਈਡ ਲੈ ਲੈਣਾ ਤੇ ਇਹ ਜਿਹੜਾ ਲੂਜ਼ ਕੀਤਾ ਕੁੰਡਾ ਸੀ ਇਹਨੂੰ ਆਪਾਂ ਇੱਧਰ ਲਿਆ ਕੇ ਚਵਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ। ਇੱਕ, ਦੋ, ਤਿੰਨ ਤੇ ਚਾਰ। ਚਵਾਂ ਕੁੰਡਾਂ ਨੂੰ ਸਿੱਧੇ ਬਣਾਤਾ। ਹੁਣ ਅਗਲੇ ਕੁੰਡੇ ਨੂੰ ਆਪਾਂ ਵਲ ਪਾਵਾਂਗੇ।
ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਫਿਰ ਇਹ ਕੁੰਡੇ ਟਵਿਸਟ ਕਰਨੇ ਆ। ਜਿਹੜੇ ਕੁੰਡੇ ਨੂੰ ਆਪਾਂ ਵਾਲ ਪਾਇਆ ਹੋਣਾ ਆ ਪਹਿਲੀ ਸਿਲਾਈ ਦੇ ਵਿੱਚ, ਉਹਨਾਂ ਨੂੰ ਆਪਾਂ ਇਹਨੂੰ ਇੱਧਰ ਅੱਗੇ ਲੈ ਆਉਣਾ ਤੇ ਤਿੰਨ ਕੁੰਡਿਆਂ ਨੂੰ ਉਧਰ ਵਾਲੀ ਸਾਈਡ ਕਰ ਦੇਣਾ। ਫਿਰ ਸਿੱਧੇ ਚਾਰ ਕੁੰਡੇ ਆਪਾਂ ਫਿਰ ਸਿੱਧੇ ਬਣਾ ਲੈਣੇ। ਫਿਰ ਚਵਾਂ ਕੁੰਡਿਆਂ ਤੋਂ ਅੱਗੇ ਇੱਕ ਕੁੰਡੇ ਨੂੰ ਦੋ ਵਲ ਪਾ ਦੇਣੇ। ਇੱਥੇ ਹੁਣ ਆਪਾਂ ਦੋ, ਚਾਰ, ਛੇ ਕੁੰਡੇ ਸਿੱਧੇ ਬਣਾ ਕੇ ਸੱਤਵੇਂ ਕੁੰਡੇ ਨੂੰ ਵਲ ਪਾਇਆ। ਇਸ ਤੋਂ ਬਾਅਦ ਦੋ ਕੁੰਡੇ ਫੇਰ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਇੱਕ ਕੁੰਡਾ ਉਤਾਰ ਲਿਆ। ਅੱਠਵੀਂ ਸਿਲਾਈ ਆ ਡਿਜ਼ਾਈਨ ਦੀ। ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ ਤੇ ਫਿਰ ਇਹ ਕੁੰਡਾ ਸਲਿੱਪ ਕਰਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ ਤੇ ਇਹ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਲੈਣਾ। ਫਿਰ ਛੇ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਅੱਠ ਸਿਲਾਈਆਂ ਬਣ ਗਈਆਂ। ਹੁਣ ਆ ਗਏ ਡਿਜ਼ਾਈਨ ਦੀ ਨੌਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਤਿੰਨ ਕੁੰਡੇ ਪਹਿਲਾਂ ਸਿੱਧੇ ਬਣਾਉਣੇ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਪਹਿਲਾਂ ਸਿੱਧੇ ਬਣਾ ਲੈਣੇ। ਹੁਣ ਚਾਰ ਕੁੰਡਿਆਂ ਨੂੰ ਟਵਿਸਟ ਕਰਨਾ। ਇੱਕ ਜਿਹੜਾ ਕੁੰਡਾ ਉਹਨੂੰ ਆਪਾਂ ਇੱਧਰ ਲੈ ਆਉਣਾ, ਇੱਕ ਕੁੰਡੇ ਨੂੰ ਇੱਧਰ ਲੈ ਆਉਣਾ, ਫਿਰ ਚਵਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਜਦੋਂ ਸਿੱਧੇ ਬਣ ਗਏ, ਫਿਰ ਇੱਕ ਕੁੰਡੇ ਨੂੰ ਦੋ ਵਲ ਪਾ ਦੇਣੇ, ਅਗਲਾ ਕੁੰਡਾ ਫਿਰ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਤਿੰਨ ਸਿੱਧੇ ਬਣ ਗਏ। ਹੁਣ ਇਹ ਚਾਰ ਕੁੰਡਿਆਂ ਨੂੰ ਟਵਿਸਟ ਕਰਨਾ ਹੈ। ਤਿੰਨ ਕੁੰਡੇ ਜਿਹੜੇ ਇੱਧਰ ਵਾਲੀ ਸਾਈਡ ਪਾ ਲੈਣੇ, ਇਹ ਜਿਹੜਾ ਲੂਜ਼ ਕੀਤਾ ਕੁੰਡਾ ਇਹਨੂੰ ਇੱਧਰ ਵਾਲੀ ਸਾਈਡ ਲੈ ਆਉਣਾ ਤੇ ਚਵਾਂ ਨੂੰ ਸਿੱਧੇ ਬਣਾ ਦੇਣਾ। ਇੱਕ, ਦੋ, ਤਿੰਨ, ਚਾਰ। ਅੱਗੇ ਹੁਣ ਇੱਕ ਕੁੰਡੇ ਨੂੰ ਵਾਲ ਪਾ ਦੇਣਾ। ਇਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਨੌਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ ਦਸਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਸਲਿੱਪ ਕਰਾਂਗੇ ਤੇ ਸੱਤ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਲੂਜ਼ ਕਰਕੇ ਬਿਨਾਂ ਬੁਣੇ ਬੁਣਾਂਗੇ, ਫਿਰ ਸੱਤ ਕੁੰਡੇ ਉਲਟੇ ਬਣਾਵਾਂਗੇ। ਹੁਣ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਦਸਵੀਂ ਸਿਲਾਈ ਬਣ ਗਈ। ਹੁਣ ਆ ਗਿਆ ਗਿਆਰ੍ਹਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਸਿੱਧੇ। ਹੁਣ ਟਵਿਸਟ ਕਰਾਂਗੇ ਆਪਾਂ, ਤਿੰਨ ਕੁੰਡੇ ਜਿਹੜੇ ਇੱਧਰ ਲੈ ਆਉਣੇ ਆ ਤੇ ਇੱਕ ਕੁੰਡਾ ਇੱਧਰ ਲੈ ਆਉਣਾ ਤੇ ਚਵਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ। ਇੱਕ, ਦੋ, ਤਿੰਨ, ਚਾਰ, ਚਵਾਂ ਨੂੰ ਸਿੱਧੇ ਬਣਾਤਾ। ਹੁਣ ਲਾਸਟ ਤੇ ਸਾਡੇ ਕੋਲ ਸਿਰਫ ਇੱਕ ਕੁੰਡਾ ਬਚਿਆ, ਇਹਨੂੰ ਵੀ ਆਪਾਂ ਡਬਲ ਵਲ ਪਾ ਲੈਣਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਸਿੱਧੇ। ਹੁਣ ਕੁੰਡੇ ਟਵਿਸਟ ਕਰਾਂਗੇ, ਇਹ ਤਿੰਨ ਜਿਹੜੇ ਇੱਧਰ ਲੈ ਆਉਣੇ ਆ ਤੇ ਇੱਕ ਕੁੰਡਾ ਜਿਹੜਾ ਉਹ ਇੱਧਰ ਲੈ ਆਉਣਾ। ਚਵਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ, ਇੱਕ, ਦੋ, ਤਿੰਨ, ਚਾਰ। ਲਾਸਟ ਵਾਲੇ ਕੁੰਡੇ ਨੂੰ ਆਪਾਂ ਦੋ ਵਲ ਪਾ ਦੇਣੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਗਿਆਰ੍ਹਵੀਂ ਸਿਲਾਈ ਵੀ ਬਣ ਗਈ। ਹੁਣ ਆ ਗਏ ਆ ਬਾਰ੍ਹਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲੈਣੇ ਪਹਿਲਾਂ, ਧਾਗਾ ਆਪਣੀ ਵਾਲੀ ਸਾਈਡ, ਇਹ ਜਿਹੜੇ ਕੁੰਡੇ ਨੂੰ ਵਲ ਪਾਇਆ ਸੀ ਇਹਨੂੰ ਲੂਜ਼ ਕਰ ਲੈਣਾ ਤੇ ਅਗਲੇ ਅੱਠ ਕੁੰਡੇ ਉਲਟੇ, ਅੱਠ ਕੁੰਡੇ ਉਲਟੇ ਬਣਾਏ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਫਿਰ ਇੱਕ ਕੁੰਡਾ ਉਤਾਰ ਲਿਆ, ਫਿਰ ਅੱਠ ਕੁੰਡੇ ਉਲਟੇ। ਜਿਹੜਾ ਇੱਕ ਵਾਲ ਵਾਲਾ ਕੁੰਡਾ, ਜਿਹੜੇ ਆਪਾਂ ਦੋ ਵਾਲ ਪਾਏ ਹੁੰਦੇ, ਬਸ ਉਹਨੂੰ ਆਪਾਂ ਲੂਜ਼ ਕਰਕੇ ਦੂਸਰੀ ਸਿਲਾਈ ਤੇ ਪਾ ਲੈਣਾ, ਬਾਕੀ ਕੁੰਡੇ ਜਿਹੜੇ ਉਹ ਉਲਟੇ ਬਣਾ ਦੇਣੇ। ਬਾਰ੍ਹਵੀਂ ਸਿਲਾਈ ਵੀ ਬਣ ਗਈ। ਹੁਣ ਆ ਗਿਆ ਤੇਰ੍ਹਵੀਂ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਪਹਿਲਾਂ ਸਿੱਧੇ ਬਣਾ ਲਏ, ਹੁਣ ਆ ਚਾਰ ਕੁੰਡੇ ਟਵਿਸਟ ਕਰਾਂਗੇ। ਲਾਸਟ ਤੇ ਇੱਕੋ ਕੁੰਡਾ ਰਹਿ ਗਿਆ, ਇਹਨੂੰ ਆਪਾਂ ਇੱਧਰ ਵਾਲੀ ਸਾਈਡ ਲੈ ਆਉਣਾ ਤੇ ਤਿੰਨ ਕੁੰਡਿਆਂ ਨੂੰ ਉੱਧਰ ਖੜ ਲੈਣਾ। ਚਾਰ ਕੁੰਡੇ ਜਿਹੜੇ ਆਪਾਂ ਫਿਰ ਸਿੱਧੇ ਹੀ ਬਣਾ ਦੇਣੇ ਆ।
ਹੁਣ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ। ਹੁਣ ਚਾਰ ਕੁੰਡੇ ਜਿਹੜੇ ਇਹਨਾਂ ਨੂੰ ਟਵਿਸਟ ਕਰਨਾ। ਬਹੁਤ ਹੀ ਸੌਖਾ ਸਿੱਧਿਆਂ ਉਲਟਿਆਂ ਕੁੰਡਿਆਂ ਦਾ ਹੀ ਡਿਜ਼ਾਈਨ ਆ ਤੇ ਬਹੁਤ ਪਿਆਰਾ ਬਣ ਜਾਂਦਾ ਹੈ ਜਦੋਂ ਆਪਾਂ ਇਸ ਨੂੰ ਸਾਰੇ ਨੂੰ ਬਣਾਈਏ। ਹੁਣ ਆ ਗਿਆ ਚੌਦ੍ਹਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਧਾਗਾ ਆਪਣੀ ਵਾਲੀ ਸਾਈਡ, ਨੌ ਕੁੰਡੇ ਉਲਟੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਨੌ ਕੁੰਡੇ ਉਲਟੇ। ਚੌਦ੍ਹਵੀਂ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ। ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਆ। ਕੋਈ ਵੀ ਇਸ ਨੂੰ ਬਹੁਤ ਆਸਾਨੀ ਦੇ ਨਾਲ, ਬਿਗਨਰ ਜਿਹੜੇ ਜਿਨ੍ਹਾਂ ਨੂੰ ਘੱਟ ਡਿਜ਼ਾਈਨ ਆਉਂਦੇ ਨੇ, ਉਹ ਵੀ ਇਹ ਡਿਜ਼ਾਈਨ ਜਿਹੜਾ ਬਹੁਤ ਆਸਾਨੀ ਦੇ ਨਾਲ ਬਣਾ ਕੇ ਰੈਡੀ ਕਰ ਸਕਦੇ। ਇਹ ਵੇਖੋ, ਚੌਦਾਂ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ ਤੇ ਜਦੋਂ ਆਪਾਂ ਇਸ ਨੂੰ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਏਗਾ। ਜੇਕਰ ਤੁਹਾਨੂੰ ਮੇਰੀ ਡਿਜ਼ਾਈਨ ਪਸੰਦ ਆਇਆ, ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਹੈ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।